ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਤਿੰਨੇ ਪਿਆਰੇ ਸਾਹਿਬਜ਼ਾਦਿਆਂ ਸਾਹਿਬ ਸਿੰਘ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ ਅਤੇ ਚਾਲੀ ਸਿੰਘਾਂ ਦੀ ਸ਼ਹਾਦਤ ਨੂੰ ਸਮਰਪਿਤ ਇਤਿਹਾਸਕ ਧਰਤੀ "ਸ਼੍ਰੀ ਚਮਕੌਰ ਸਾਹਿਬ" ਵਿਖੇ ਤਿੰਨ ਦਿਨਾਂ ਤੱਕ ਚੱਲਿਆ ਸ਼ਹੀਦੀ ਜੋੜ ਮੇਲਾ ਅੱਜ ਸਮਾਪਤ ਹੋ ਗਿਆ ਹੈ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜ ਪਿਆਰਿਆਂ ਦੀ ਅਗਵਾਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਗੁਰਦੁਆਰਾ ਸ੍ਰੀ ਗੜ੍ਹੀ ਸਾਹਿਬ ਤੋਂ ਰਵਾਇਤ ਅਨੁਸਾਰ ਨਗਰ ਕੀਰਤਨ ਸਜਾਇਆ ਗਿਆ। ਇਸ ਮੌਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਫਤਿਹਗੜ੍ਹ ਤੋਂ ਗਿਆਨੀ ਹਰਪਾਲ ਸਿੰਘ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਅਤੇ ਹੋਰ ਸਿੱਖ ਸੰਗਤਾਂ ਵੱਡੀ ਗਿਣਤੀ 'ਚ ਹਾਜ਼ਰ ਸਨ। ਇਹ ਨਗਰ ਕੀਰਤਨ ਗੁਰਦੁਆਰਾ ਗੜ੍ਹੀ ਸਾਹਿਬ ਤੋਂ ਕੱਢਿਆ ਗਿਆ, ਜੋ ਇੱਥੇ ਮੌਜੂਦ ਸਾਰੇ ਗੁਰਦੁਆਰਾ ਸਾਹਿਬਾਨਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਕਤਲਗੜ੍ਹ ਸਾਹਿਬ ਵਿਖੇ ਸਮਾਪਤ ਹੋਇਆ। Mera Punjab News ਲਈ ਚਮਕੌਰ ਸਾਹਿਬ ਤੋਂ ਮਨਜੀਤ ਸਿੰਘ ਲਾਡੀ ਖਾਬੜਾ ਦੀ ਰਿਪੋਰਟ।
ਨਵਾਂ ਤੇ ਨਰੋਆ ਇਹ ਲਸਾਨੀ ਇਤਿਹਾਸ ਇਸ ਧਰਤੀ ਤੇ ਸਿਰਜਿਆ। ਸਤਿਗੁਰਾਂ ਨੇ ਆਪਣੇ ਲਖਤੇ ਜਿਗਰ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਨੂੰ ਆਪ ਜੰਗ ਵਿੱਚ ਤੋਰਿਆ, ਆਪ ਸ਼ਹੀਦੀ ਪਾਉਂਦਿਆਂ ਨੂੰ ਦੇਖਿਆ ਤੇ ਬੈਰੀਆਂ ਦੇ ਛੱਕੇ ਛਡਾਉਂਦੇ ਵੀ ਦੇਖਿਆ। ਇਹ ਵਡਮੁੱਲਾ ਇਤਿਹਾਸ ਦੁਨੀਆ ਦੇ ਕਿਸੇ ਇਤਿਹਾਸ ਦੇ ਵਿੱਚ ਵੀ ਨਜ਼ਰ ਨਹੀਂ ਆਉਂਦਾ। ਸਤਿਗੁਰੂ ਜੀ ਦੇ ਪੰਜਾਂ ਪਿਆਰਿਆਂ ਚੋਂ ਤਿੰਨ ਪੰਜ ਪਿਆਰੇ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਪੰਜ ਪ੍ਰਧਾਨੀ ਦੇ ਮੁੱਢਲੇ ਤੌਰ ਤੇ ਖੰਡੇ ਬਾਟੇ ਦੀ ਪੌਲ ਵਾਸਤੇ ਪੰਜ ਸਿੰਘ ਸਾਹਿਬਾਨਾਂ ਦੀ ਚੋਣ ਕੀਤੀ ਔਰ ਗੁਰੂ ਸਾਹਿਬ ਜੀ ਦੇ ਚਾਲੀ ਮੁਕਤੇ ਇਸ ਧਰਤੀ ਦੇ, ਇਹ ਉਹ ਸਥਾਨ ਆ ਜਿੱਥੇ ਸਿੱਖ ਪੰਥ ਨੂੰ ਆਪਣਾ ਬੜਾ ਵੱਡਾ ਇੱਕ ਮਾਣ ਤੇ ਨਾਜ ਆ। ਸਤਿਗੁਰੂ ਜੀ ਨੇ ਦੂਸਰਾ ਵੱਡਾ ਸਿਧਾਂਤ ਇਹ ਵੀ ਇਹ ਘੜਿਆ ਕਿ ਪੰਜਾਂ ਦੇ ਹੁਕਮ ਅਨੁਸਾਰ ਬਾਬਾ ਸੰਗਤ ਸਿੰਘ ਜੀ ਨੂੰ ਕਲਗੀ ਦੇ ਕੇ ਤੇ ਸਤਿਗੁਰੂ ਜੀ ਨੇ ਨਿਰਭੈਤਾ ਦੇ ਨਾਲ ਇਸ ਧਰਤੀ ਤੋਂ ਆਪਣੇ ਚਾਲੇ ਵੀ ਪਾਏ, ਖਾਲਸੇ ਦਾ ਹੁਕਮ ਵੀ ਮੰਨਿਆ। ਸੋ ਇਸ ਪਵਿੱਤਰ ਧਰਤੀ ਤੇ ਸਿੱਖ ਪੰਥ ਨੂੰ ਬੜਾ ਵੱਡਾ ਮਾਣ ਆ। ਉਹ ਸਾਰੀ ਧਰਤੀ ਜਿਹੜੀ ਉਹ ਸਤਿਗੁਰੂ ਜੀ ਨੇ ਜਿੱਥੇ ਜਿੱਥੇ ਚੱਪਾ ਚੱਪਾ ਪੈਰ ਪਾਏ, ਸਾਰੀ ਉਹ ਪੂਜਣ ਯੋਗ ਆ। ਪਰ ਇਸ ਧਰਤੀ ਨੂੰ ਵੱਡਾ ਮਾਣ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ, ਜਿੱਥੇ ਆਪਣੇ ਪਰਿਵਾਰ ਦਾ ਅੱਧਾ ਹਿੱਸਾ ਇਸ ਧਰਤੀ ਤੇ ਇਸ ਸਿੱਖ ਪੰਥ ਦੀ ਨੀਂਹ ਰੱਖਣ ਲਈ ਲਹੂ ਤੇ ਮਿੰਝ ਦੇ ਨਾਲ ਸਤਿਗੁਰੂ ਜੀ ਨੇ ਰੰਜਿਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਸ਼ਹੀਦ ਸਿੰਘ ਅੰਗ ਸੰਗ ਹੋ ਕੇ ਖਾਲਸਾ ਪੰਥ ਦੇ ਸਹਾਈ ਹੋਣ, ਸਾਰੀ ਕੌਮ ਇੱਕ ਸੁਰਤਾ ਵਿੱਚ ਆਵੇ, ਇੱਕ ਮੁੱਠ ਹੋਵੇ, ਤਾਂ ਕਿ ਸਾਡੇ ਲੰਬੇ ਅਰਸੇ ਤੋਂ ਜਿਹੜੇ ਜੇਲ੍ਹਾਂ ਵਿੱਚ ਬੈਠੇ ਉਹ ਸਿੰਘ ਜਿਹੜੇ ਆ, ਉਹ ਆਪਣੇ ਘਰਾਂ ਦੇ ਵਿੱਚ ਮੁੜ ਵਾਪਸ ਆਉਣ। ਸੋ ਗੁਰੂ ਸਾਹਿਬ ਕਿਰਪਾ ਕਰਨ, ਅੱਜ ਦੇ ਇਸ ਦਿਹਾੜੇ ਦੇ ਉੱਤੇ ਬਹੁਤ ਸਾਰੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਨਤਮਸਤਕ ਹੋਣ ਆਉਂਦੇ ਆ, ਉਸ ਪਵਿੱਤਰ ਸ਼ਹਾਦਤਾਂ ਨੂੰ ਇੱਥੇ ਨਮਸਕਾਰ ਕਰਨ ਆਉਂਦੇ ਆ, ਜਿਹਦੇ ਸਿੱਖ ਪੰਥ ਨੂੰ ਬੜਾ ਵੱਡਾ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਉਹ ਵਿਰਾਗ ਦੇ ਵਿੱਚ ਵੀ ਆਉਂਦੀ ਹੈ, ਤਾਂ ਕੀ ਲੱਗਦਾ ਜਦੋਂ ਅਜਿਹੇ ਮੌਕੇ ਦੇ ਵਿੱਚ ਕੀ ਕਹਿਣਾ?
ਬਿਲਕੁਲ ਜੀ, ਇਹ ਇਹ ਵੈਰਾਗੀ ਸਮਾਗਮ ਨੇ, ਪਰ ਸਾਨੂੰ ਚੜ੍ਹਦੀ ਕਲਾ ਦਿੰਦੇ ਨੇ। ਸਾਹਿਬਜ਼ਾਦਿਆਂ ਦੀ ਯਾਦ ਢਹਿੰਦੀ ਕਲਾ ਤੋਂ ਚੜ੍ਹਦੀ ਕਲਾ ਵੱਲ ਲੈ ਕੇ ਜਾਂਦੀ ਹੈ, ਆਤਮ ਬਲ ਦਿੰਦੀ ਹੈ, ਦੁੱਖਾਂ ਨੂੰ ਜਰਨ ਦੀ ਸ਼ਕਤੀ ਦਿੰਦੀ ਹੈ। ਸੋ ਕੌਮ ਨੂੰ ਜਦੋਂ ਇੱਥੇ ਸੁਰਤਾਂ ਜੁੜਦੀਆਂ ਨੇ, ਧਿਆਨ ਧਰਦੀਆਂ ਨੇ ਚਮਕੌਰ ਦੀ ਗੜ੍ਹੀ ਦਾ, ਠੰਡੇ ਬੁਰਜ ਦਾ, ਤੇ ਕੁਦਰਤੀ ਹੈ ਆਤਮ ਵਿਸ਼ਵਾਸ ਪੈਦਾ ਹੁੰਦਾ, ਖਾਸ ਕਰਕੇ ਨੌਜਵਾਨੀ ਲਈ। ਅੱਜ ਬਹੁਤ ਜ਼ਰੂਰਤ ਹੈ ਘਰ ਘਰ ਤੱਕ ਇਹ ਸੁਨੇਹਾ ਪਹੁੰਚੇ।
ਬਿਲਕੁਲ ਜ਼ਰੂਰਤ ਹੈ ਘਰ ਘਰ ਜਾ ਕੇ। ਕੀ ਕਹਿਣਾ ਚਾਹੁੰਦੇ ਹੋ ਜਦੋਂ ਅਜਿਹੇ ਦ੍ਰਿਸ਼ ਦੇਖਦੇ ਹੋ, ਉਸ ਸਮੇਂ ਨੂੰ ਯਾਦ ਕਰਦੇ ਹੋ ਜਦੋਂ ਜੰਗਾਂ ਲੜੀਆਂ ਗਈਆਂ, ਜਦੋਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਈਆਂ, ਕਿੱਦਾਂ ਦੇਖਦੇ ਹੋ?
ਧੰਨ ਧੰਨ ਸਾਹਿਬ ਕਮਾਲ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਔਰ ਗੁਰੂ ਕੇ ਪਿਆਰੇ ਸਿੰਘ, ਜਿਨ੍ਹਾਂ ਨੇ ਇੱਥੇ ਅਸਾਵੀਂ ਜੰਗ ਲੜੀ। ਅਸਾਵੀਂ ਤੋਂ ਭਾਵ ਕਿ ਇੱਕ ਪਾਸੇ ਦਸ ਲੱਖ ਦਾ ਮੁਲਖਈਆ ਔਰ ਇੱਕ ਪਾਸੇ ਚਾਲੀ ਸਿੰਘ, ਪਰ ਉਹਨਾਂ ਸਿੰਘਾਂ ਨੇ ਆਪਣੇ ਧਰਮ ਦੇ ਵਿੱਚ ਪਰਪੱਕ ਰਹਿ ਕੇ ਖਾਲਸੇ ਦੀ ਅਣਖ ਅਤੇ ਗੈਰਤ ਨੂੰ ਕਾਇਮ ਰੱਖਦਿਆਂ ਹੋਇਆਂ, ਉਹਨਾਂ ਦੀ ਈਨ ਨੂੰ ਨਾ ਮੰਨਦਿਆਂ ਹੋਇਆਂ ਜ਼ਾਲਮਾਂ ਦੇ ਨਾਲ ਟਾਕਰਾ ਕਰਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਉਹਨਾਂ ਸ਼ਹੀਦਾਂ ਦੀ ਯਾਦ ਨੂੰ ਮਨਾਉਂਦਿਆਂ ਹੋਇਆਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮਹਾਨ ਨਗਰ ਕੀਰਤਨ ਪ੍ਰਾਰੰਭ ਕੀਤਾ ਗਿਆ ਹੈ ਔਰ ਬੇਅੰਤ ਸੰਗਤਾਂ।